ਲੈ 7 ਦਾ ਘਟਾ ਦੇ।
ਆ ਨਹੀਂ ਦਿੰਦੇ 9
ਨਹੀਂ ਦੇਣਾ ਹੀ ਨਹੀਂ।
ਲੈ ਘਟਾ ਦੇ ਲੈ।
ਉਹ 9 ਦਾ ਦਿੰਨੇ ਆ, ਤੂੰ ਇਹਦਾ ਕੱਟਣਾ ਆ।
ਪਵਨ ਮੇਰੀ ਸੁਣ ਗੱਲ, ਜੇ ਤਾਂ ਭਰਾਵਾ ਲੈਣਾ 9.5 ਰੁਪਏ ਮਿਲਣਗੇ 20 ਦਿਨਾਂ ਦੇ, ਜੇ ਨਹੀਂ 20 ਦਿਨਾਂ।
ਐਂ ਕਰ ਯਾਰ, ਆ ਫੜ, ਆ ਫੜ, ਆ ਘਟਾ 7.5, 2000 ਰੁਪਇਆ ਆਉਂਦੀ ਮੰਡੀ ਦੇ ਦੂੰ ਜਾ।
ਹਾਂ ਨਹੀਂ, ਆਹ ਗੱਲ ਨਹੀਂ,
ਤੇ ਪਰ ਉਹੀ 9.5 ਦੂੰਗਾ, 7.5 ਦਾ ਪਾਈ ਇਹਨਾਂ ਤੇਰਾ।
ਉਹ ਤੇ ਯਾਰ ਸਾਦੇ ਨਾਲ
ਓਏ ਸੌਦਾ ਹੋਇਆ ਹੀ ਨਹੀਂ
ਉਹ 7.5 ਦਾ ਵੀ ਪਾਈ ਇਹਨਾਂ ਤੇਰਾ।
ਉਹ 7500 ਦਾ ਪਾਈ ਜਾਂਦਾ ਫਿਰ।
ਯਾਰ। ਮੇਰੇ ਗੱਲ ਸੁਣੀ, ਮੈਂ ਕੈਮਰਾ ਬੰਦ ਕਰ।
ਮੁਕਾ ਲਓ ਜੇ ਮੁੱਕਦਾ ਤਾਂ।
ਚੱਲ ਇੱਥੇ ਹੀ ਆ ਹੁਣ, ਗੱਲ ਨੂੰ ਕੀ ਆ।
ਮੇਰੀ ਤਾਂ ਸੁਣ ਲਾ ਹੁਣ ਇੱਕ ਵਾਰੀ
ਚੱਲ ਹੋਣ ਦੇ ਸੌਦਾ।
ਕੁਆਲਿਟੀ ਉਹਦੀ ਲੈ
ਟੱਟੂ ਦੀ ਕੁਆਲਿਟੀ ਆ।
ਹਾਂ ਹੁਣ ਕੀ ਆ ਕੁਆਲਿਟੀ ਇਹਦੇ ਚ ਕਿਹੜੀ ਆ?
20 ਦਿਨਾਂ ਦਊਂਗਾ ਸਾਡੇ ਬੱਕਰਾ ਚੱਲ ਲੈ।
ਬੋਲ ਛੱਡਣ ਲੈ ਜਾਣਗੇ।
ਨਹੀਂ,
ਲੈ ਦੱਸੀ ਮੈਂ ਕਿਵੇਂ ਕੀਤੀ ਆ
ਇੱਕ
ਨਹੀਂ ਇੱਥੇ ਬਾਈ
ਓਏ ਉਹਨਾਂ ਨੇ ਵੀ ਗਾਂ
ਮੰਡੀ ਛੱਡਣੀ ਪਊਗੀ।
ਪਵਨ, ਮੰਡਾ ਵੀਡੀਓ 'ਚ ਦੱਸੀ ਕਿਵੇਂ ਕੀਤਾ।
ਨਹੀਂ ਨਹੀਂ,
ਆਉਂਦੀ ਮੰਡੀ ਰੁਪਈਏ ਦੇਣੇ ਆ। ਉਹ ਬਾਈ ਲੋੜ ਤਾਂ ਮਾਰਾ ਉਹ ਵੇਚ ਕੇ ਚੱਲਿਆ।
ਠੀਕ ਆ, ਕਿੰਨੇ ਦੇਣੇ ਆ?
ਇੱਕ ਮੰਡੀ ਛੱਡ ਕੇ ਲੈ ਲਈ 9500।
ਕਿੰਨੇ ਦੇ ਬਾਈ?
ਗੱਲ ਮੈਂ ਕਹਾਂ ਕਿਉਂ ਬਾਈ, ਮੈਂ 100 ਉਹਦਾ
9 ਦੇ ਫੜਾ ਦੇ ਹੁਣ ਯਾਰ, ਜੇ ਫੜਾਉਣੇ ਤਾਂ 9 ਦੇ
ਫੜ ਜਾ ਯਾਰ, ਸੌਦਾ ਹੋਈ ਜਾਂਦਾ।
ਲਓ ਵੀ ਸਾਢੇ ਨੌ।
ਸੌਦਾ ਫਿਰ ਜ਼ਿਆਦਾ ਫੜ ਫਿਰ ਨਹੀਂ ਬਾਈ ਨਾਲੇ ਤਾਂ
ਛੱਡ ਯਾਰ, ਹੋ ਗਿਆ
ਚੱਲੂਗਾ ਮੁੱਲ ਮਕਾਵੋ ਜਿਵੇਂ ਮਰਜ਼ੀ ਕਰ।
ਜਿਵੇਂ ਪਵਨ ਨੇ ਮੁਕਾ ਦੇ। ਹੋ
ਪਵਨ ਤਾਂ ਹੁਣ ਕੀ ਪਤਾ ਕਿਵੇਂ ਮੰਗਾਈ ਜਾਂਦਾ ਵੀਡੀਓ।
ਆਇਆ ਪਵਨ ਓਏ, ਆਂਦੀ ਨਹੀਂ ਮੈਂ ਮੋੜਦਾ, ਮੈਂ ਜਵਾਨ ਤੋਂ ਟਕਾ ਉਹ ਫਿਰ ਕਰਨਾ ਹੀ ਪੈਂਦਾ, ਲਾਲਚ ਹੁੰਦਾ ਸਾਨੂੰ ਵੀ 200 ਵੱਧ ਜਾਣ, ਪੈਸੇ ਤਾਂ ਦੇਣੇ ਹੀ ਆ।
9.5 ਦਾ ਪਹਿਲਾਂ ਪ੍ਰਧਾਨ ਪਹਿਲਾਂ ਕਿਉਂ ਨਹੀਂ ਮੰਨੀ ਤੂੰ?
ਲੈ
ਬਸ 9.5 ਦਾ।
ਸਾਨੂੰ ਨਗਦ ਲਾਲਚ ਦਾ।
9.5 ਦਾ ਨਗਦ ਮਿਲਦਾ ਸੀ ਤਾਂ।
ਉਹ ਨਗਦ ਮਿਲਦੇ ਸੀ ਤਾਂ ਭੱਜਦੇ ਸੀ।
ਓ ਯਾਰ ਬਾਈ, ਹੁਣ ਤਾਂ ਜਾ ਬਾਈ ਦੀ ਗੱਲ ਤੇ ਖੜ ਦੇ।
ਹੁਣ ਫੜਾ ਦੇ ਯਾਰ, ਹੁਣ ਤੂੰ ਨਗਦ ਫੜ ਲੈਂਦਾ ਉਦੋਂ।
ਇਹਦੀ ਮੈਂ ਨਹੀਂ ਗੱਲ, ਜਾਂ ਇਹ ਪ੍ਰਧਾਨ ਕਹਦੇ ਬਾਈ ਦੀ ਗੱਲ ਤੇ ਖੜ ਦੇ।
ਓਏ ਇਹ ਤੂੰ ਇਹ ਰੁਪਈਆ ਨਾ ਦਿਓ ਨਾ ਤੂੰ ਅੱਠਾਂ ਦਿਨ
ਨਾ ਨਾ ਨਾ
ਲਓ ਵੀ 9500 ਦਾ ਸੌਦਾ ਹੋ ਗਿਆ ਜੱਗੀ।
ਤੈਨੂੰ ਵੀ ਜਾਣਦੇ ਆ ਵੀ ਮਾੜਾ ਕੇ ਉਰੋਂ ਤੇਰਾ ਰੱਸਾ ਫੜਦਾ। ਓ ਯਾਰ ਕਰਨਾ ਹੀ ਪੈਂਦਾ ਪਾਉਣ ਯਾਰ, ਫੜਦਾ ਹੋ
ਆ ਫੜੂਗਾ ਹੁਣ, ਫੜੂਗਾ ਤੂੰ ਛੱਡ ਆ ਚੱਕ ਫੜਾ
ਇਹ ਹੁਣ ਖੋ ਕੇ ਵਿਖਾ ਰਸਾ, ਐਡਾ ਟਾਇਟ ਫੜੀ ਬੈਠਾ।
ਆ ਲਿਖਾਈ ਆਪੋ ਆਪਣੀ ਕਰ ਤੈਨੂੰ ਉਹ ਤੈਨੂੰ ਮੈਂ ਪਹਿਲਾਂ ਕਿਹਾਗਾ।
ਹੋ ਗਿਆ, ਹੋ ਗਿਆ, ਲਿਖਾਈ ਆਪਣੇ, ਮੈਂ ਦੇ ਦੂੰਗਾ 200 ਉੱਥੇ ਕੋਈ।
ਲੈ ਵੀ ਹੁਣ 8 ਦਿਨਾਂ ਤੋਂ ਨਾ ਨੌਵਾਂ
ਚਲ ਆ ਜਾ ਬਾਈ।
ਯਾਰ ਬਾਈ ਯਾਰ ਪਹਿਲਾਂ ਭਾਵੇਂ ਦਿੱਤੇ ਨਹੀਂ, ਪੁੱਛ 32,000 ਰੁਪਇਆ ਦਿੱਤਾ
ਨਾ ਚੜ ਜੇ। ਚੌੜ ਕਰੀ ਜਾਂਦੇ ਜੱਗੀ
ਓਏ
ਚੱਕ ਓਏ।
ਯਾਰ।
500 ਦੇ ਦੇ, 9 ਰਹਿ ਜੂਗਾ ਸਿੱਧਾ।
ਹਾਂ 500 ਦੇ ਦਿੰਦਾ
500 ਦੇ ਦੇ, 500 ਦੇ ਦੇ 9।
ਆ, ਰੱਸੇ ਨਾਲ ਰੱਸਾ ਨਹੀਂ ਦੇਣੇ ਪੈਸੇ।
ਕਿੰਨੇ ਚ ਕਰਤਾ ਬਾਈ ਪਵਨ?
ਉਹ ਕਿਹੜਾ ਧੱਕਾ? ਕੁਛ ਨਹੀਂ ਧੱਕਾ ਹੋਇਆਗਾ, ਧੱਕਾ ਤੇਰੇ ਨਾਲ।
ਆਹੋ ਉਹ 7500 ਦੇ ਜੱਗੀ ਮਕਾਈ ਜਾਂਦਾ।
ਨਹੀਂ ਨਹੀਂ, ਮੈਂ 75 ਕਿਹਾ,
ਮੈਂ ਤਾਂ 9 ਦਾ ਆਖਿਆ ਇਹਨਾਂ ਨੂੰ,
ਹੁਣ ਮੁੱਕਰ ਜਾ ਹੁਣ ਤੂੰ ਵੀ ਭੈਣ ਚੋ ਵੀਡੀਓ ਤਾਂ ਕੱਢ ਲੈਣੀ ਹੈ।
ਮੁੱਕਰਦਾ ਨਹੀਂ ਯਾਰ, ਕਾਹਨੂੰ ਕੋਈ ਨਹੀਂ।
ਕਿਆ ਦਿਨ
9 ਦਾ ਕਿਹਾ, ਮੈਂ 75 ਦਾ ਕਿਹਾ, ਮੈਂ ਦੇਣਾ, ਇਹ ਗੱਲ ਹੋਈ ਆ ਐਵੇਂ।
ਮੈਂ ਕਿਹਾ 9 ਦਾ ਦੇਊਂਗਾ ਮੈਂ ਤਾਂ।
ਕਿੰਨੇ ਦਾ ਸਹੀ ਪੈਸੇ ਲਾ
ਯਾਰ ਨਹੀਂ ਵਜਨ ਤੇ ਪਾ ਯਾਰ ਆਪਣੇ, ਤੈਨੂੰ ਯਾਰ ਜਮਾਂ ਯਾਰ ਉਹ ਤੂੰ ਆ ਗਿਆ ਹੁਣ ਨਵਾਂ ਨਵਾਂ।
ਉਹ ਸਿੰਘ ਵੀ ਕਹਿੰਦੇ ਖੜਨਾ ਆਉਂਦਾ।
ਉਹ 18 20 ਕਿਲੋ ਬੱਚਾ ਊਂ ਹੀ ਆ, ਵਜਨ ਤੇ ਪਾ ਕੇ ਵੇਖ।
ਐ ਕਰ ਯਾਰ, ਗੱਲ ਸੁਣ ਆ, ਉਹ ਛੱਡ ਦਾ ਕਾਲਾ ਤੇਲ ਹੀ ਲਾਦਾ ਸਾਰਾ ਲੀੜਿਆਂ ਨੂੰ।
20 ਕਿਲੋ।
ਗੱਲ ਸੁਣ ਮੇਰੀ, ਉਹ ਬੱਕਰਾ ਫੜਦਾ ਤਾਂ ਫੜਾ ਪਾ ਰੱਸਾ ਨਾ ਲੈਣਾ ਨਾ। ਹੈਂ ਚੱਲ ਜੋੜਾ ਵੇਖੀ ਜਾ।
ਓਏ ਦੋ ਹੀ ਵੇਖੀ ਜਾਊਗੇ ਵਜਨ, ਦੋ ਦਾ ਇੱਕ ਹੀ ਇਕੱਲਾ ਹੀ ਕੱਢੂਗਾ।
ਨਹੀਂ ਨੁਗਰਾ ਘੋੜੇ ਦਾ ਤਾਂ ਗਧਾ ਕਿਵੇਂ ਰਲ ਗਿਆ ਫਿਰ?
ਹਾਂ ਨਹੀਂ ਨਹੀਂ ਠੀਕ ਆ, ਜੱਗੀ ਮਕਾਉਂਦਾ ਸੌਦੇ।
ਇੱਕ ਵਾਰ ਗਧਾ ਹਾਂ
ਨਵੇੜ ਹੋਣਾ।
ਇਹ ਸੌ ਵੇਖੀ ਜਾਊਗਾ, ਬੱਚਾ ਦੇਖੀ ਬਹੁਤ ਹੁੰਦਾ ਪਾਲਿਆ।
ਨਹੀਂ ਨਹੀਂ
ਕੀ ਕਿਹੜਾ ਪਿੰਡ ਆ ਬਾਈ ਆਪਣਾ?
ਪੂਰੇ ਪਿੰਡ ਆ ਬਾਈ ਆਪਣਾ।
ਕਪੂਰਾ ਪਿੰਡ ਆ ਬਾਈ ਹਰਾਂ ਦਾ, ਤੇ 9000 ਰੁਪਿਆ ਲਾਇਆ ਬਾਈ।
ਆਖੜਾ ਤੜਕੇ ਦਾ ਰੱਸੇ ਦੇ ਚੱਕਰ
ਆ ਫੜ ਲਾ ਬਾਈ।
ਸਹੀ ਗੱਲ ਆ, ਗਿਣ ਲਾ, ਗਿਣ ਲਾ ਪੈਸੇ। ਲਾ ਬਾਈ ਨਗ ਵਿਖਾ ਦੀਆਂ ਇਹਨੂੰ। ਲਓ ਵੀ ਪੂਰੇ 9000 ਦਾ ਸੌਦਾ ਹੋ ਗਿਆ। ਤੇ ਬਾਈ ਤੇਰਾ ਪਿੰਡ ਕਿਹੜਾ? ਰਾਮਗੜ੍ਹ ਚੁੱਗਾ ਬਾਈ ਦਾ ਪਿੰਡ ਆ। ਤੇ ਪੂਰੇ 9000 ਦਾ ਸੌਦਾ ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ।
ਉਹ ਸਹੀ ਆ ਬਾਬੇ।
ਹਾਂ ਬਾਈ ਕਾਹਦਾ ਸੌਦਾ ਆਇਆ ਬਾਈ?
ਤੂੰ ਖੜ ਮੂਹਰੇ।
ਹਾਂ ਬਈ, ਆ ਦੋਵਾਂ ਦਾ ਜੋੜੇ ਦਾ ਹੋਇਆ?
28,000 ਦਾ ਸੌਦਾ ਕਰਾਇਆ।
ਜੋੜੇ ਦਾ ਕਿਹਨੇ ਲਏ ਆ?
ਇਹਨਾਂ ਨੇ ਬਾਈਆਂ
ਕਾਲੂ ਨੇ ਲਏ, ਚੈਣੇ ਵਾਲੇ ਨੇ।
ਚੈਣੇ ਵਾਲੇ।
ਚੈਣੇ ਵਾਲੇ ਭੱਟੀ ਨੇ।
ਠੀਕ ਹੈ, ਤੇ ਪੈਸੇ ਦੇ ਦੇ ਬਾਈ।
ਪੈਸੇ ਬਈ ਬੁੱਧਵਾਰ ਨੂੰ ਦੇਵਾਂਗੇ।
ਬਰਗਾੜੀ ਬਈ।
ਬਰਗਾੜੀ ਤੇ ਬੁੱਧਵਾਰ ਨੂੰ।
ਪੱਕੀ ਗੱਲ ਆ ਬਾਈ? ਕਿੰਨੇ ਆਏ ਆ ਤੁਹਾਡੇ ਕੋਲੇ?
ਅੱਗੇ ਬਈ ਸ਼ੁੱਕਰਵਾਰ ਬਾਈ ਨੂੰ ਪੁੱਛ, ਫੋਨ ਕਰਕੇ ਦਿੱਤਿਆਂ ਨੂੰ ਸ਼ੁੱਕਰਵਾਰ ਕਹੀ ਇਹਨਾਂ ਨੂੰ।
ਚੱਲ ਦੱਸ ਦੇ ਕਿੰਨੇ ਦਿਨਾਂ ਹੁਣ।
ਹੁਣ 1000 2000 ਜਿੰਨੇ ਦਿੰਦਾ ਵੀਡੀਓ ਚ ਦੱਸ ਦੇ।
1000
ਦਿੰਦਾ ਹੁਣ।
1000 ਰੁਪਿਆ।
3000 ਦੇ ਦੋ।
ਨਹੀਂ, ਹੁਣ ਮੈਂ ਇਧਰੋਂ ਗਾਂਹ ਤੋਂ ਆਇਆ, 2 ਦਿਨ ਮੈਂ ਪਿੰਡ ਤੱਕ ਗਿਆ ਹੀ ਨਹੀਂ, ਮੈਂ ਦੋ ਦੋ ਆਇਆ।
ਦੋ ਕਰਦੇ ਫਿਰ ਇਹਨੂੰ ਤਾਂ।
ਦੋ ਤਾਂ ਕਰਦੇ।
ਨਹੀਂ, ਹੁਣ ਤਾਂ 1000 ਹੀ ਕੋਲ।
ਖਰਚਾ ਵੀ ਦੇਊ ਗੱਡੀ ਦਾ।
ਚੱਲ 1000 ਲੈ।
ਚੱਲ 1000 ਤਾਂ ਲੈ।
ਮੈਂ 1000 ਰੁਪਿਆ ਦੇ ਦਾਂ ਇਹਨੂੰ, ਆ ਲਿਖਾਈ ਕਰਾ ਦੇ ਚਲੋ।
ਠੀਕ ਆ ਬਾਈ।
ਲਿਖਾਈ ਦਾ ਆਪੋ ਆਪਣੀ ਕਰਾ ਦੇ ਇਹਦੀ।
200 200 ਤੂੰ ਦੇਗਾ।
27 ਦਾ ਆ ਜੋੜਾ ਇਹ?
28 ਦਾ
28 ਦਾ 27,000 ਰਹਿ ਗਿਆ ਬਾਈ ਇੰਨੀ।
ਲਿਖਾਈ ਬਾਈ ਦਊਗਾ।
ਠੀਕ ਆ।
ਨਾ ਨਹੀਂ, ਆਪਣੀ ਲਿਖਾਈ ਬਾਈ।
ਨਹੀਂ ਆਪੋ
200 ਖਾਤਰ
ਜੇ ਚੰਗਾ ਲੱਗਦਾ ਤਾਂ ਹਜੇ ਵੀ ਮੇਰੇ
ਬਾਈ ਤਾਂ ਪਹਿਲਾਂ ਹੀ ਮਹਿੰਗੇ ਲੈ ਲਏ, ਕਿੰਨੇ ਲਾ ਦੇ ਦੱਸ।
ਠੀਕ ਹੈ ਯਾਰ।
ਚੱਲ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਪਿੱਛੇ ਰਹਿ ਬਾਈ।
ਆ ਜਾਓ।
ਗੱਲ ਖਾਇਆ।
ਆ ਜਾ।
ਖੜ ਜਾ ਯਾਰ ਬਾਈ, ਤੂੰ 10 ਮਿੰਟ ਦੇ।
ਲੈ ਹੋਈ ਐ ਨੂੰ ਕਰਾ, ਗਾਂਹ ਨੂੰ ਕਰੀ ਮਾੜੀ ਇਹਨੂੰ।
ਬੱਚਾ ਮਗਰ ਦੇ।
ਲਿਖਾਈ ਲਖੂਈ ਨਹੀਂ ਜ਼ਿਆਦਾ ਮੈਂ ਕਰੂੰਗਾ।
ਨਹੀਂ ਨਹੀਂ, ਨਾ ਕਰ ਰਹਿੰਦੇ।
ਉਹ 11,000 ਦੀ ਦਿੱਤੀ, 13 ਦੀ ਦੇਊਗਾ। ਮਾਰੀ ਜਾਣਾ ਛੱਡ
13 ਤੁਰਾ ਨਹੀਂ ਯਾਰ ਉਹਦਾ।
ਆ ਦੱਸ ਦੇ ਤੇ ਆ ਕੇ ਗਿਆ ਇੱਥੇ ਦੇਣ ਦਾ ਬੱਕਰੀ ਲੈ
ਗੱਲ ਤਾਂ ਸੁਣਾ ਲੈ ਫੜ, 10.5 ਦੀ ਹੋ ਬਸ ਠੀਕ ਹੈ, 10 ਲਾਇਆ ਹੁਣ 10.5 ਜਾ ਯਾਰ।
10.5 ਨਹੀਂ ਯਾਰ,
ਬਸ ਠੀਕ ਹੈ, ਕੋਈ 500 ਘੱਟ ਦੇ, ਮੈਂ 1000
ਲਿਖਾਈ ਕਰਾ ਲੈਣਗੇ, ਜਾ ਛੱਡ।
ਉਹ ਲਿਖਾਣ ਕਰਾ ਲੈਣਗੇ।
ਕਰਾ ਲੈਣਗੇ ਲਿਖਾਈ।
ਛੱਡ ਛੱਡ।
ਪੈਸੇ ਯਾਰ।
ਲਿਖਾਈ ਕਰਾ ਲੈਣਗੇ।
ਦੇ
ਬੱਕਰੀ ਦਾ ਨਾ ਗਲ ਘੁੱਟ ਦੇ।
ਲਿਖਾਈ
ਲਿਖਾਈ ਆਪੀ
ਲਿਖਾਈ ਵੀ ਕਰਾ
ਆਵੇ ਹੱਥ ਦਾ ਨਾ ਵੇਖਿਆ ਕੋ।
ਮੈਂ ਵੀ ਚੱਲ ਵੜਦਾ ਨਾਲ ਹੀ।
ਚੱਲ ਵੜਾ।
ਇੱਥੇ ਸਾਈਡ ਤੇ ਹੋ ਜਾਓ।
ਆ ਜਾ, ਗਿਣ ਲੈ ਮੇਰਾ ਪੁੱਤਰ ਰੁਪਈਏ।
ਕਿੰਨੇ ਦੀ ਮੈਨੂੰ ਦੱਸਦਾ ਦੇ।
ਲੈ ਵੀ 11,000 ਦੀ ਕਿੰਨੇ ਦੀ ਕਰਤੀ?
10.5 ਦੀ। 10.5 ਦੀ ਵੀ।
ਆ ਢੂਈ ਮਾਰ ਲਈ ਸ਼ਾਮ ਨੂੰ ਬਾਈ।
ਸ਼ਾਮ ਨੂੰ ਕੋਈ ਪੈਸੇ ਦਿੰਦਾ, ਸਾਰੇ ਕੋਲ ਮੁੱਕ ਜਾਂਦੇ ਆ, ਇਹਦੇ ਕੋਲ ਮੁੱਕੇ ਨਹੀਂ।
ਹਾਂ,
ਇਹਦਾ ਇੰਨਾ ਤਗੜਾ ਬੰਦਾ ਹੈ।
ਪਰ ਤੂੰ ਵੀ ਮਾਰ ਜਾ ਅੜੀ ਕਿਉਂ ਕਰੀ ਆ ਪੈਸਾ ਨਾ ਹੋਰ ਸੌਦਾ।
500 ਹੋਰ ਦੇ।
ਆ ਰੁਪਈਆ ਨਾ ਹੋਰ।
ਅਗਲੇ ਕੋਲ ਨਾ ਆਉਣ ਫਿਰ।
ਇਹ ਨਾ ਹੋਏ ਤਾਂ
ਫੇਰ ਦੇ ਦੀ ਨਾ ਹੋਈ ਤਾਂ ਯਾਰ ਭਾਈ ਦਾ।
ਦੇ ਦਾਂਗੇ ਯਾਰ।
ਜਾ ਯਾਰ।
ਉਹ ਗੱਲ ਸੁਣ, ਅਸੀਂ ਦੇ ਦਾਂਗੇ ਨਾ ਹੋਏ ਤਾਂ।
ਜਾਣੇ ਨਹੀਂ ਇਹ ਬੰਦੇ ਜਾਣਦੇ ਮੈਨੂੰ ਚੰਗੀ ਤਰ੍ਹਾਂ।
ਚੱਲ ਦੇ ਦੇ। ਪੱਠ ਵੀ ਹੈਗੀ ਮਗਰ ਬੱਕਰਾ। ਬੱਚੇ ਦੋ ਹੋਣਗੇ, ਜਿਹੜਾ ਉਹ ਕਹੀਦਾ ਪੱਠ ਵੀ ਹੈਗੀ ਆ ਮਗਰ।
ਦੋ ਹੀ ਦੋ।
ਨਹੀਂ ਨਹੀਂ, ਤਿੰਨ ਸੀਗੇ, ਦੋ ਲਾ ਲਏ ਇਹਨਾਂ ਨੇ, ਦੋ ਲਾ ਲਏ। ਅਜੇ ਵੀ ਚੱਲਦੀ ਆ ਕਿ ਨਹੀਂ? ਐਂ ਦੱਸ ਦੇ ਮਾੜਾ ਜਿਹਾ।
ਆ ਲਿਆ ਬੱਚਾ ਤੂੰ।
ਉਹ ਬੱਚੇ ਤਿੰਨ ਸੀ ਜਿਹੜੇ ਦੋ ਲਾਏ, ਉਹ ਵੀ ਦੇ ਦੇ ਜਾਂਦਾ।
ਉਹ ਤੂੰ ਬੱਕਰੀ ਲੈ ਲੈ ਕੇ ਆਖੀ ਜਾਂਦਾ।
ਬੱਚੇ।
ਉਹ ਵੇਖ ਲੈ ਗਾਹਕ ਉੱਤੇ ਖੜਾ ਹੁਣ। ਉਹ ਚੱਲਦੀ ਆ ਇੰਨੇ ਦੀ। ਬੱਚਾ ਇੱਕ ਆ, ਵੇਖ ਲੈ ਹੁਣ ਤਾਂ ਚੱਲਦੀ ਆ ਤਾਂ।
ਉਹ ਲਿਆ ਯਾਰ, ਕਿਉਂ ਲਿਆ ਕਰ।
ਭਜਾ ਕੇ ਦੇਵਾਂਗੇ ਜਮਾਂ।
ਝੋਲਾ ਦੇ, ਝੋਲਾ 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 ਤੋਂ।
ਇਹ ਤੂੰ ਰਿਸ਼ਤੇਦਾਰੀ ਕਰਾਲੀ ਕੱਢੀ ਖੜਾ ਹੈ।
ਅਸੀਂ 25 ਸਾਲ ਮਾਰ ਰੱਖਿਆ ਸਾਨੂੰ ਤਾਂ ਕਿਤੇ ਰੌਲਾ ਨਹੀਂ ਪਿਆ 25 ਸਾਲ।
ਓਏ ਕਹਿੰਦਾ ਕੱਲੀ ਲੈ ਜਾਓ ਯਾਰ, ਬੱਚਾ ਸਾਡੀ ਜਾਊ।
ਬਾਈ ਕਰਨਾ 25 ਸਾਲ ਉਹਨਾਂ ਦਾ। ਤੇ ਆ ਝੋਲਾ ਦੇ ਦੇ।
ਉਹ ਸੀ ਮਗਰ।
ਪੱਠਾ ਰੱਖ ਲਈਆਂ ਇਹਨਾਂ ਨੇ।
ਆ ਦੋ ਪੱਠਾ ਰੱਖ ਲਈਆਂ।
ਉਹ ਝੋਲਾ ਦੇ ਦੇ।
ਲੈ ਵੇਖੀ, ਸਾਈਡ ਤੇ ਹੋ ਜਾ ਹੁਣ, ਕੋਈ ਨਹੀਂ।
ਦੇ ਯਾਰ
ਝੋਲਾ ਦੇ ਦੇ, ਪਾ ਦਾਂਗੇ ਬਾਈ ਮੈਂ ਹੈ ਨਹੀਂ।
ਲਓ ਵੀ ਆਹ ਸੌਦਾ ਹੋਇਆ। ਕਿਹੜਾ ਪਿੰਡ ਆਪਣਾ?
ਬਾਜਾ ਬਾਜਾ।
ਬਾਜਾ। ਲੈ ਠੀਕ ਹੈ, ਠੀਕ।
ਬਾਜੀ ਕਹਿੰਦੇ ਮੰਡੀ ਤੋਂ ਆਉਂਦੇ ਤਾਂ।
ਝੋਲੇ ਪਏ।
ਆ ਬੱਚਾ।